ਜਲੰਧਰ ਲੋਕ ਸਭਾ ਜਿਮਨੀ ਚੋਣ ਦੇ ਚਲਦਿਆਂ ਜਿੱਥੇ ਆਪੋ ਆਪਣੇ ਤਰੀਕੇ ਦੇ ਨਾਲ ਸਿਆਸੀ ਪਾਰਟੀਆਂ ਜਲੰਧਰ ਲੋਕ ਸਭਾ ਹਲਕੇ ਦੇ ਵਾਸੀਆਂ ਨੂੰ ਵੋਟ ਪਾਉਣ ਦੇ ਲਈ ਲੁਭਾ ਰਹੀਆਂ ਹਨ, ਉੱਥੇ ਹੀ ਸੰਯੁਕਤ ਸਮਾਜ ਮੋਰਚਾ ਦੇ ਵੱਲੋਂ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਵਿਖੇ ਮੀਟਿੰਗ ਕਰ ਇੱਕ ਪਰਚਾ ਜਾਰੀ ਕੀਤਾ ਗਿਆ, ਜਿਸ ਦੇ ਬਾਬਤ ਵਧੇਰੇ ਜਾਣਕਾਰੀ ਦਿੰਦਿਆਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਨੇ ਦੱਸਿਆ ਕਿ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਲੰਧਰ ਦੇ ਲੋਕ ਸਭਾ ਹਲਕੇ ਦੇ ਵਿੱਚ ਇਹ ਪਰਚੇ ਵੰਡ ਕੇ ਲੋਕਾਂ ਨੂੰ Punjab ਦੇ ਅਸਲ ਮੁੱਦਿਆਂ ਬਾਰੇ ਜਾਗਰੂਕ ਕੀਤਾ ਜਾ ਰਿਹਾ। ਜਲੰਧਰ ਲੋਕ ਸਭਾ ਜਿਮਨੀ ਚੋਣਾਂ ਦੇ ਵਿੱਚ ਸੰਯੁਕਤ ਸਮਾਜ ਮੋਰਚਾ ਦੇ ਨਾਲ ਜੁੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਕਿਸੇ ਵੀ ਸਿਆਸੀ ਪਾਰਟੀ ਦਾ ਸਹਿਯੋਗ ਨਹੀਂ ਕਰਨਗੀਆਂ ਅਤੇ ਲੋਕਾਂ ਨੂੰ ਅਪੀਲ ਹੈ ਕਿ ਬੁਨਿਆਦੀ ਲੋਕ ਵਿਰੋਧੀ ਨੀਤੀਆਂ ਕਰਕੇ ਭਾਜਪਾ ਤੇ ਆਮ ਪਾਰਟੀ ਦਾ ਇਸ ਜਿਮਨੀ ਚੋਣ ਦੇ ਦੌਰਾਨ ਬਾਈਕਾਟ ਕਰਕੇ ਉਹਨਾਂ ਨੂੰ ਸਬਕ ਸਿਖਾਇਆ ਜਾਵੇ।
Punjab ਦੀ ਸਰਕਾਰ ਨੇ ਜੋ ਕੇਂਦਰ ਨੇ ਡੈਮ ਸੇਫਟੀ ਐਕਟ ਬਣਾਇਆ, ਉਹਨੂੰ ਮੰਨ ਲਿਆ ਔਰ ਸਾਡੇ ਸਾਰੇ ਡੈਮ ਉਹਨਾਂ ਦੇ ਹਵਾਲੇ ਕਰਤੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਤੇ ਬੀਬੀਐਮਬੀ ਕਿੱਥੇ ਬਚ ਗਿਆ ਜਦੋਂ ਸਾਰਾ ਕੁਝ ਸੀ ਉਹਨਾਂ ਦੇ ਹਵਾਲੇ, ਪਾਣੀ ਵੀ ਹਵਾਲੇ ਕਰਤਾ, ਡੈਮ ਵੀ ਉਹਨਾਂ ਦੇ ਹਵਾਲੇ ਕਰਤੇ, ਤੇ ਬੀਬੀਐਮਬੀ ਕਿਤੇ ਬਚਣਾ ਨਹੀਂ। ਇੱਕ ਗੱਲ। ਦੂਸਰੀ, ਜਿਹੜਾ Punjab Punjab ਦੇ ਲੋਕਾਂ ਦੀ ਇੱਕ ਸਮੱਸਿਆ, ਨੈਸਟ ਦੇ ਵਿੱਚੋਂ ਸਾਰੇ ਜਿਹੜਾ ਸਿਲੇਬਸ, ਜਿਹੜਾ ਸਾਡੇ ਸੱਭਿਆਚਾਰ ਦਾ, ਸਾਡੇ ਆਜ਼ਾਦੀ ਸੰਗਰਾਮੀਆਂ ਦਾ, ਸਾਡੀ ਜਿਹੜਾ ਸੀ ਸਾਡੇ ਪਿਛੋਕੜ ਦਾ ਇਤਿਹਾਸ ਸੀ, ਉਹ ਸਾਰਾ ਬਦਲ ਕੇ ਰੱਖ ਦਿੱਤਾ, ਉਹਦੀ ਕੋਈ ਗੱਲ ਨਹੀਂ ਕਰ ਰਿਹਾ। ਔਰ ਇਹ ਤੋਂ ਬਿਨਾਂ ਅਸੀਂ ਤਿੰਨ ਕਾਨੂੰਨ ਜਿਹੜੇ ਸੀ ਉਹ ਵਾਪਸ ਕਰਾ ਕੇ ਆਏ ਸੀ, ਤੇ ਕੇਂਦਰ ਸਰਕਾਰ ਨੇ ਨਵਾਂ ਢੰਗ ਅਪਣਾ ਲਿਆ। ਉਹਨਾਂ ਨੇ ਇੱਥੇ ਸਾਈਲੋ ਦੇ ਦਿੱਤੇ ਅੰਬਾਨੀ ਨੂੰ ਛੱਬੀ ਚਾਰ, ਪਹਿਲਾਂ ਸੀ ਤੀਹ ਸਾਈਲੋ, ਉਹਨੂੰ ਇਜਾਜ਼ਤ ਦਿੱਤੀ ਇੱਥੇ ਬਣਾਉਣ ਦੀ। ਔਰ ਸਾਡੀ Punjab ਦੀ Aam Aadmi Party ਦੀ ਸਰਕਾਰ ਨੇ ਉਹਨਾਂ ਨੂੰ ਮੰਡੀ ਡਿਕਲੇਅਰ ਕਰਤਾ। ਹੁਣ ਉੱਥੇ ਲੋਕਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਸਾਈਲੋ ਤੇ ਜਾ ਕੇ ਆਪਣੀ ਕਣਕ ਵੇਚੋ, ਹੌਲੀ ਹੌਲੀ ਮੰਡੀ ਖਤਮ ਹੋ ਜਾਏਗੀ, ਮੁੜ ਕੇ ਫਿਰ ਅਸੀਂ ਅਡਾਨੀ ਦੇ ਵੱਸ ਪੈ ਜਾਂਗੇ। ਇਹ ਗੱਲ ਕੋਈ ਜਲੰਧਰ ਵਾਲਿਆਂ ਨੂੰ ਬੇਨਤੀ ਹੈ ਵੀ ਇਹਨਾਂ ਤੇ ਸਵਾਲ ਕਰੋ। ਇਹ ਜਿਹੜਾ ਅਸੀਂ ਮੋਰਚਾ ਜਿੱਤ ਕੇ ਆਏ ਸੀ, ਤੁਸੀਂ ਸਾਡੀ ਪਿੱਠ ਛੁਰਾ ਮਾਰਿਆ, ਉਹ ਅਸੀਂ ਬਰਦਾਸ਼ਤ ਨਹੀਂ ਕਰਦੇ। ਇਸੇ ਤਰ੍ਹਾਂ ਜਿਹੜੇ ਸਮਾਜ ਦੇ ਮੁੱਦੇ ਨੇ ਉਹਨਾਂ ਤੋਂ ਸਾਰੇ ਇੱਕ ਇੱਕ ਅਫਸੋਸ ਇਹ ਵੀ ਹੈ ਵੀ ਪੋਲੀਟੀਕਲ ਪਾਰਟੀਆਂ 'ਚ ਕੋਈ ਕੋਈ ਸੋਚ ਨਾਲ ਨਹੀਂ ਜੁੜਿਆ ਹੋਇਆ। ਅੱਜ ਛਾਲ ਮਾਰੀ ਮੈਂ ਕਾਂਗਰਸੀ ਹਾਂ, ਕੱਲ੍ਹ ਨੂੰ ਹੋ ਗਿਆ ਭਾਜਪਾਈ, ਪਰਸੋਂ ਹੋ ਗਿਆ ਅਕਾਲੀ, ਅਕਾਲੀ ਬਣ ਗਿਆ Aam Aadmi Party ਦਾ। ਇਹ ਟਪੂਸੀ ਮਾਰ ਜਿਹੜੇ ਲੋਕ ਨੇ, ਇਹ ਲੋਕਾਂ ਦੀ ਸੇਵਾ ਨਹੀਂ ਕਰ ਸਕਦੇ। ਇਹ ਸਾਰਾ ਕੁਝ ਲੋਕਾਂ ਨੂੰ ਸੋਚਣਾ ਪਏਗਾ। ਅਸੀਂ ਇੱਥੋਂ ਸੰਯੁਕਤ ਸਮਾਜ ਮੋਰਚੇ ਵਾਲਿਆਂ ਦੀ ਮੀਟਿੰਗ ਸੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਦੋ ਹਜ਼ਾਰ ਤੀਹ ਤੱਕ ਇਹ ਲੋਕਾਂ ਦੀ ਇੱਕ ਅਲੱਗ ਪੋਲੀਟੀਕਲ ਪਾਰਟੀ ਖੜੀ ਹੋ ਜਾਏ। ਉਹਦੇ ਲਈ ਅੱਜ ਇੱਥੇ ਮੀਟਿੰਗ ਕਰਕੇ ਇਹਨਾਂ ਨੂੰ ਕਿਹਾ।
ਇਸ ਜਿਮਨੀ ਚੋਣ 'ਚ ਜਿਹੜੇ ਕਿ ਆਪਣੀ ਜਥੇਬੰਦੀ ਆਪਣੇ ਨਾਲ ਜਿੰਨੇ ਜੁੜੇ ਹੋਰ ਜਥੇਬੰਦੀਆਂ ਨੇ, ਕਿਸ ਕਿਸ ਨੂੰ ਸਮਰਥਨ ਦੇਗੀ?
ਅਸੀਂ ਕਿਸੇ ਪਾਰਟੀ ਨੂੰ ਸਮਰਥਨ ਨਹੀਂ ਦੇ ਰਹੇ, ਅਸੀਂ ਸਾਰਿਆਂ ਦੇ ਪਰਦੇ ਫਾਸ਼ ਕੀਤੇ ਆ। ਪਾਣੀਆਂ ਦੇ ਸਮਝੌਤਿਆਂ ਤੇ ਕਿਵੇਂ ਅਕਾਲੀਆਂ ਕਾਂਗਰਸੀਆਂ ਨੇ Punjab ਦਾ ਨੁਕਸਾਨ ਕੀਤਾ, ਉਹ ਵੀ ਅਸੀਂ ਕਿਹਾ। ਔਰ ਇੱਕ ਹੋਰ ਮੈਂ ਦੱਸਾਂ, ਇੱਥੇ ਤੁਹਾਡੇ ਲਤੀਫਪੁਰੇ ਦੀ ਘਟਨਾ ਹੈ, ਸਾਡੇ ਫਾਜ਼ਿਲਕਾ ਜਿਹੜੇ ਪ੍ਰਧਾਨ ਸਾਹਿਬ ਖੜੇ ਨੇ, ਇੱਕ ਲਤੀਫਪੁਰਾ ਫਾਜ਼ਿਲਕਾ ਜ਼ਿਲ੍ਹੇ 'ਚ ਵੀ ਬਣਾਉਣ ਜਾ ਰਹੇ ਨੇ ਪਰਸੋਂ ਨੂੰ, ਇਹ ਕੱਲ੍ਹ ਨੂੰ, ਕੱਲ੍ਹ ਤੱਕ ਕੱਲ ਕੱਲ ਤਰੀਕ ਦਾ ਹੈਗਾ ਉਹਨਾਂ ਨੂੰ ਅਲਟੀਮੇਟਮ ਲੋਕਾਂ ਨੂੰ, ਉਹ ਸਾਰੇ ਪਿੰਡ ਨੂੰ ਢਾਉਣ ਜਾ ਰਹੇ ਨੇ। ਕਮਾਲ ਇਹ ਹੈ ਵੀ ਲੋਕੀ ਪਾਕਿਸਤਾਨ ਬਣਨ ਤੋਂ ਬਾਅਦ ਇੱਥੇ ਆ ਕੇ ਪਝੱਤਰ ਛਿਹੱਤਰ ਸਾਲ ਤੋਂ ਟਿਕੇ ਹੋਏ, ਆਪਣੇ ਘਰ ਬਣਾਏ ਆ, ਰਹਿੰਦੇ ਆ। ਤੇ ਇਹਨਾਂ ਨੂੰ Aam Aadmi Party ਵਾਲਿਆਂ ਨੂੰ ਇਹਨਾਂ ਦਾ ਮੈਨੀਫੈਸਟੋ ਦੇ ਵਿੱਚ ਵਾਅਦਾ ਇਹ ਸੀਗਾ ਵੀ ਜਸਟਿਸ ਕੁਲਦੀਪ ਸਿੰਘ ਕਮੇਟੀ, ਚੰਦਰ ਸ਼ੇਖਰ ਕਮੇਟੀ ਦੇ ਮੁਤਾਬਕ ਜਿਹੜੇ ਮੋਹਾਲੀ, ਚੰਡੀਗੜ੍ਹ, ਨਿਊ ਚੰਡੀਗੜ੍ਹ ਦੇ ਵਿੱਚ ਜਿਹੜੇ ਲੋਕਾਂ ਨੇ ਵੱਡੇ ਵੱਡੇ ਅਰਬਾਂ ਰੁਪਈਏ ਦੇ ਪਲਾਟ ਜਿਹੜੇ ਸੀ ਕਬਜ਼ੇ ਕੀਤੇ ਹੋਏ ਸੀ, ਉਹਨਾਂ ਨੂੰ ਛਡਾਉਣਾ ਸੀ। ਉਧਰ ਤਾਂ ਛਡਾਉਣ ਨਹੀਂ ਤੁਰੇ, ਇਹ ਲੋਕਾਂ ਨੂੰ ਘਰੋਂ ਬੇਘਰ ਕਰਨ ਵਾਲੇ ਪਾਸੇ ਤੁਰ ਪਏ। ਤੇ ਅਸੀਂ ਜਿਹੜਾ ਇੱਥੇ ਪਹਿਲਾਂ ਲਤੀਫਪੁਰੇ ਦੀ ਲੜਾਈ ਲੜ ਰਹੇ ਹਾਂ, ਫਿਰ ਇਹੀ ਅਸੀਂ ਫਾਜ਼ਿਲਕਾ ਦੀ ਲੜਾਈ ਵੀ ਲੜਾਂਗੇ। ਉੱਥੇ ਅਸੀਂ ਇਹਨਾਂ ਨੂੰ ਢੁੱਕਣ ਨਹੀਂ ਦਿਆਂਗੇ, ਲੋਕਾਂ ਦੇ ਘਰ ਨਹੀਂ ਢਾਉਣ ਦਿਆਂਗੇ, ਜੋ ਮਰਜ਼ੀ ਹੋ ਜਾਏ।
ਇੱਕ ਤੁਸੀਂ ਅੱਜ ਇੱਕ ਇਸ਼ਤਿਹਾਰ ਵੀ ਇੱਥੋਂ ਜਾਰੀ ਕੀਤਾ, ਉਹ ਉਹ ਇਸ਼ਤਿਹਾਰ ਕਿਸ ਤਰ੍ਹਾਂ ਲੋਕਾਂ ਜਨਤਕ ਕਰੋਗੇ, ਕਿਸ ਤਰ੍ਹਾਂ ਉਹਦੀ ਰੂਪਰੇਖਾ ਰਹੇਗੀ, ਥੋੜ੍ਹਾ ਦੱਸੋ।
ਇਸ਼ਤਿਹਾਰ ਅਸੀਂ ਅੱਜ ਚਾਲੀ ਹਜ਼ਾਰ ਇਸ਼ਤਿਹਾਰ ਨੌ ਹਲਕਿਆਂ 'ਚ ਵੰਡਣ ਵਾਸਤੇ ਅਸੀਂ ਇੱਥੇ ਲੋਕਾਂ ਦੀ ਡਿਊਟੀ ਲਾਤੀ, ਐਸਐਸਐਮ ਦੇ ਤੇ ਸਾਡੇ ਵਰਕਰਾਂ ਦੀ ਡਿਊਟੀ ਲਾਤੀ, ਜਿਹੜੇ ਪਿੰਡਾਂ 'ਚ ਜਾ ਕੇ ਇਹ ਇਸ਼ਤਿਹਾਰ ਵੰਡਣਗੇ ਔਰ ਇਹ ਸਵਾਲ ਹੋਣਗੇ ਪੋਲੀਟੀਕਲ ਪਾਰਟੀਆਂ ਦੇ ਉੱਤੇ, ਸਾਰਿਆਂ ਦੇ ਉੱਤੇ, ਵੀ ਇਹਨਾਂ ਸਵਾਲਾਂ ਦੇ ਜਵਾਬ ਦਿਓ।
ਇਸ਼ਤਿਹਾਰ ਦੇ ਵਿੱਚ ਥੋੜ੍ਹਾ ਜਿਹਾ ਸੰਖੇਪ ਦੱਸ ਦਿਓ ਕੀ ਹੈ।
ਇਸ਼ਤਿਹਾਰ ਵਿੱਚ ਮੈਂ ਜਿਸ ਤਰ੍ਹਾਂ ਜ਼ਿਕਰ ਕੀਤਾ, ਡੈਮ ਸੇਫਟੀ ਐਕਟ ਬਣਿਆ, ਉਹਨੂੰ ਇਹਨਾਂ ਨੇ ਮੰਨ ਕੇ ਸਾਡੇ ਡੈਮ ਉਹਨਾਂ ਦੇ ਹਵਾਲੇ ਕਰਤੇ, ਹੁਣ ਬੀਬੀਐਮਬੀ ਸੇਫ ਨਹੀਂ। ਇਸੇ ਤਰ੍ਹਾਂ ਸਾਡੇ ਜਿਹੜਾ ਸੀ ਇਹਨਾਂ ਨੇ ਸਾਈਲੋ ਬਣਾ ਕੇ ਮੰਡੀ ਮੰਡੀਕਰਨ ਦਾ ਜਿਹੜਾ ਕਾਨੂੰਨ ਸੀ ਵਾਪਸ ਕਰਾ ਕੇ ਆਏ ਸੀ, ਹੁਣ ਉਹਨੂੰ ਮੰਡੀ ਡਿਕਲੇਅਰ ਕਰਤਾ Punjab ਸਰਕਾਰ ਨੇ। ਇਹਦਾ ਮਤਲਬ ਮੰਡੀ ਹੁਣ ਫੇਰ ਤੋੜਨਗੇ ਸਾਡੀ। ਇਹਦਾ ਜ਼ਿਕਰ ਕੀਤਾ। ਇਹ ਅਸੀਂ ਇਹ ਵੀ ਜ਼ਿਕਰ ਕੀਤਾ ਹੈ ਵੀ ਜਿਹੜਾ ਸਾ ਕਰਪਸ਼ਨ ਉਸੇ ਤਰ੍ਹਾਂ ਹੈ, ਲੋਕਾਂ ਦੀ ਮਹਿੰਗਾਈ ਤੋਂ, ਗਰੀਬੀ ਤੋਂ, ਅਨਐਮਪਲੋਇਮੈਂਟ ਤੋਂ ਖਹਿੜਾ ਨਹੀਂ ਛੁੱਟ ਰਿਹਾ, ਹਰ ਰੋਜ਼ ਨੌਜਵਾਨਾਂ ਨੂੰ ਕੁੱਟਣ ਲੱਗੇ ਹੋਏ ਨੇ। ਇਹ ਸਾਰੇ ਮੁੱਦੇ ਇਸ ਇਸ਼ਤਿਹਾਰ ਵਿੱਚ ਅਸੀਂ ਲਿਖੇ ਨੇ।
ਐਜੂਕੇਸ਼ਨ ਦਾ
ਐਜੂਕੇਸ਼ਨ ਦਾ ਲਿਖਿਆ, ਜਿਹੜਾ ਸਿਲੇਬਸ ਬਦਲੀ ਕਰ ਦਿੱਤਾ, ਉਹਦਾ ਜ਼ਿਕਰ ਕੀਤਾ।
ਇਸ ਦੇ ਵਿੱਚ, ਇਸ ਚੋਣ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਿਸੇ ਵੀ ਪਾਰਟੀ ਦਾ ਸਮਰਥਨ ਨਹੀਂ ਕੀਤਾ ਜਾ ਰਿਹਾ, ਫਿਰ ਕਿ ਕਿਸੇ ਆਜ਼ਾਦ ਉਮੀਦਵਾਰ?
ਨਹੀਂ, ਉਹ ਲੋਕਾਂ ਨੂੰ ਕਿਹਾ ਵੀ ਤੁਸੀਂ ਆਪਣੀ ਮਰਜ਼ੀ ਨਾਲ ਤੁਸੀਂ ਦੇਖੋ, ਜਿਹੜਾ ਤੁਹਾਨੂੰ ਸੂਟ ਕਰਦਾ ਉਹਨੂੰ ਪਾਓ, ਪਰ ਇਹਨਾਂ ਨੂੰ ਤਾਂ ਨਾ ਪਾਇਓ।
ਜਿਹੜਾ ਬੀਜੇਪੀ ਆਪ ਨੂੰ ਹਰਾ ਸਕਦਾ ਹੋਵੇ।
ਬੀ ਬੀਜੇਪੀ ਔਰ ਆਪ ਨੂੰ ਤਾਂ ਖਾਸ ਤੌਰ ਤੇ ਰਗੜਾ ਲਾਓ, ਅਸੀਂ ਉਚੇਚੇ ਤੌਰ ਤੇ ਅਪੀਲ ਕੀਤੀ।
Bureau report, S M Z news.